ਬਹੁਤ ਚੱਲ ਪਏ ਸਪਰੇਅ ਕਰਨ ਨੂੰ, ਨਾਲ ਫਿਕਸ ਪੰਪ ਆ। ਜਿਵੇਂ ਆਪਾਂ ਆਲੂਆਂ ਦੀ ਖੇਤੀ ਕਰਦੇ ਆ ਜਾਂ ਸੂਰਜਮੁਖੀ, ਕਣਕ, ਝੋਨਾ ਹੋ ਗਿਆ, ਜਿਹਦੇ ਮਰਜ਼ੀ ਕਰ ਲਓ। ਤੇ ਮਗਰ ਰੇਹ ਵਾਲੀ ਢੋਲੀ ਪਾ ਕੇ ਰੇਹ ਵੀ ਖੰਡਾ ਸਕਦੇ ਆ ਹਰੇਕ ਫਸਲ 'ਚ। ਆਹ ਪੰਪ ਇਹਨਾਂ ਦਾ, ਆਹ ਦੇਖੋ ਜੀ, ਕਾਫੀ ਬਹੁਤ ਜ਼ਿਆਦਾ ਲੋਕ ਇਹਨੂੰ ਪਸੰਦ ਕਰਦੇ ਨੇ ਪੰਜਾਬ 'ਚ, ਬਹੁਤ ਜ਼ਿਆਦਾ, ਬਹੁਤ ਹੀ ਵਿਕਦਾ ਇਹ ਹੋਰਾਂ ਨਾਲੋਂ। ਇਹਨਾਂ ਦਾ ਮਤਲਬ ਜ਼ਿਆਦਾ ਮੇਨ ਕੰਮ ਪੰਪਾਂ ਸਪਰੇਹਾਂ ਦਾ ਹੀ ਆ। ਅੱਗੇ ਆ KS group Malerkotla. ਅੱਗੇ ਆ KS group Malerkotla. ਇਹ ਰੂਟਾਵੇਟਰ, ਇਹਨਾਂ ਨੇ ਵੀ ਰੇਟ ਨਹੀਂ ਲਾਇਆ ਹੋਇਆ, ਪਤਾ ਨਹੀਂ ਕੀ ਚੱਕਰ ਆ ਭਾਈ, ਇਹ ਚੀਜ਼ ਵਿਕਦੀ ਉਹ ਨਹੀਂ ਲਾਉਂਦਾ ਨਾ। ਇਹ ਹੈ ਨਾ ਸਭ ਤੋਂ ਫੇਮਸ ਰੀਪਰ, ਬਹੁਤ ਜ਼ਿਆਦਾ ਲੋਕ ਇਹਨੂੰ ਪਸੰਦ ਕਰਦੇ ਨੇ ਪੰਜਾਬ 'ਚ, ਬਹੁਤ ਜ਼ਿਆਦਾ, ਬਹੁਤ ਹੀ ਵਿਕਦਾ ਇਹ ਹੋਰਾਂ ਨਾਲੋਂ। ਜਿਵੇਂ ਦੜਬਾ ਹੋ ਗਿਆ ਜਾਂ ਆਪਣੇ ਅਮਰਗੜ੍ਹਾਂ ਦਾ ਹੋ ਗਿਆ, ਦਸ਼ਮੇਸ਼ ਵਾਲਿਆਂ ਦਾ KS ਹੋ ਗਿਆ, ਇਹ ਕਾਫੀ ਟੱਕਰ ਦਿੰਦੇ ਨੇ। ਬਹੁਤ ਵਧੀਆ ਇਹਦੀ ਸਫਾਈ ਆ ਤੇ ਡੀਜ਼ਲ ਖਪਤ ਵੀ ਬਹੁਤ ਘੱਟ ਕਰਦਾ ਟਰੈਕਟਰ ਤੇ ਖਿਚਾਈ ਬਹੁਤ ਆ, ਬਹੁਤ ਜ਼ਿਆਦਾ। ਕਲਰ ਇਹ ਬਹੁਤ ਸੋਹਣਾ ਹੈ। ਪਹਿਲਾਂ ਰੈੱਡ ਸੀ, ਹੁਣ ਸੰਤਰੀ ਕਲਰ ਕਰਤਾ, ਸਟੀਕਰ ਸਟੂਕਰ ਵੀ ਨਵੇਂ ਕਰਤੇ ਇਹਦੇ। ਇੱਕ ਆਹ ਖੜਾ ਏ। ਚੱਲਦੇ ਆਪਾਂ ਅੱਗੇ। ਹੁਣ ਆਪਾਂ ਚੱਲਦੇ ਹਾਂ ਇੱਧਰ ਆਹ Charlie. ਆਹ ਟਾਇਰ ਬਹੁਤ ਚੱਲ ਪਏ ਸਪਰੇਅ ਕਰਨ ਨੂੰ, ਨਾਲ ਫਿਕਸ ਪੰਪ ਆ। ਜਿਵੇਂ ਆਪਾਂ ਆਲੂਆਂ ਦੀ ਖੇਤੀ ਕਰਦੇ ਆ ਜਾਂ ਸੂਰਜਮੁਖੀ, ਕਣਕ, ਝੋਨਾ ਹੋ ਗਿਆ, ਜਿਹਦੇ ਮਰਜ਼ੀ ਕਰ ਲਓ। ਬਹੁਤ ਪਤਲੇ ਜਿਹੇ ਟਾਇਰ ਨੇ, ਮਤਲਬ ਲੇਬਰ ਦੀ ਲੋੜ ਨਹੀਂ। ਪੰਪ ਵੀ ਨਾਲ ਫਿਕਸ ਕਰਤਾ, ਚਾਹੇ ਆਪਾਂ ਸਪਰੇਅ ਵੀ ਕਰ ਸਕਦੇ ਹਾਂ ਤੇ ਮਗਰ ਰੇਹ ਵਾਲੀ ਢੋਲੀ ਪਾ ਕੇ ਰੇਹ ਵੀ ਖੰਡਾ ਸਕਦੇ ਹਾਂ ਹਰੇਕ ਫਸਲ 'ਚ। ਆਹ ਪੰਪ ਇਹਨਾਂ ਦਾ, ਘੱਟੋ ਘੱਟ ਵੀ ਇਹ 2000 ਲੀਟਰ ਹੋਊ।
ਇਹਨਾਂ ਦਾ ਮਤਲਬ ਜ਼ਿਆਦਾ ਮੇਨ ਕੰਮ ਪੰਪਾਂ ਸਪਰੇਹਾਂ ਦਾ ਹੀ ਆ, ਤਾਂ ਹੀ ਉਹ ਖੜਾ ਘੋੜਾ। ਆਹ ਛੋਟੇ ਪੰਪ ਨੇ, ਇਹਨੂੰ ਕਹਿੰਦੇ ਨੇ, ਆਹ ਦੇਖੋ ਸੈਲਫ ਪਾਵਰ ਬੂਮ ਸਪਰੇ। ਇਹਦੇ ਬਾਰੇ ਦੱਸ ਦਿਓ ਤੁਹਾਨੂੰ। ਆਹ ਦੇਖੋ ਜੀ, ਕਾਫੀ ਕੰਪਨੀਆਂ ਦੇ ਆਉਂਦੇ ਨੇ, ਇਹ ਵੀ ਚੀਜ਼ ਵਧੀਆ ਹੈ। ਆਹ ਸਾਰੇ ਪੰਪ ਪਏ ਨੇ, ਇਹ ਵੀ ਟਰੈਕਟਰ ਮਗਰ ਚੱਲਣ ਵਾਲੇ ਨੇ। ਇਹਨਾਂ ਨਾਲ ਦਾ ਨਿਊਜ਼ਲਾਂ ਲੱਗੀਆਂ ਹੋਈਆਂ ਨੇ, ਤੁਸੀਂ ਚੌੜਾ ਕਰਕੇ ਨਿਊਜ਼ਲਾਂ ਤੋਂ ਜਿੱਥੇ ਮਰਜ਼ੀ ਚਲਾ ਸਕਦੇ ਹੋ। ਜਿਹੜੇ ਉਹ ਸੀ, ਉਹ ਜਿਹੜਾ ਟਰੈਕਟਰ ਤੁਹਾਨੂੰ ਦਿਖਾਇਆ, ਉਹਦੇ ਮਗਰ ਇਹ ਚੀਜ਼ਾਂ ਹੀ ਚੱਲਦੀਆਂ ਨੇ। ਉਹ ਟਰੈਕਟਰ ਜੇ ਮਰਜ਼ੀ ਤੁਸੀਂ ਫਸਲ 'ਚ ਵੜ ਕੇ ਵਿੱਚ ਖੇਤ ਦੇ ਸਪਰੇਅ ਕਰ ਸਕਦੇ ਹੋ। ਤੇ ਆਹ ਘੋੜਾ, ਇਹਦਾ ਸਾਰਿਆਂ ਨੂੰ ਪਤਾ ਹੀ ਆ। ਅੱਗੇ ਆ ਗਿਆ ਨੈਸ਼ਨਲ ਐਗਰੋ ਇੰਡਸਟਰੀ 'ਚ, ਇਹ ਵੀ ਉਹੀ ਆ ਗਈ ਹਵਾ ਨਾਲ ਬੀਜਣ ਵਾਲੀ, ਜਿਹੜੀਆਂ ਤੁਹਾਨੂੰ ਪਹਿਲਾਂ ਦਿਖਾਈਆਂ ਨੇ, ਬਾਕੀਆਂ ਦੀ ਵੀ ਆਉਂਦੀਆਂ ਨੇ, ਇਹਨਾਂ ਨੇ ਵੀ ਬਣਾਈ ਵੀ ਆ। ਇਹਦਾ ਪ੍ਰਾਈਸ ਨਹੀਂ ਲਾਇਆ ਪਿਆ। ਵੀਰੇ ਇਹਦਾ ਪ੍ਰਾਈਸ ਕੀ ਆ? ਵੀਰ ਜੀ ਇਹਦਾ ਪ੍ਰਾਈਸ ਕੀ ਆ? ਹਾਂਜੀ, 5,35,000। ਓਕੇ। ਆਹ ਕਿਹੜੀ ਚੀਜ਼ ਆ ਜੀ?
भिंडी, मूली, गोभी, कद्दू, करेला की है सर।
ਇਹ ਵੀ ਉਹੀ ਚੀਜ਼ ਆ ਜੀ ਉਹ?
हाँ, मैं आपको व्हाट्सएप कर देता हूँ। Thank you sir.
Sir ਇਹ ਵੀ ਉਹੀ ਉਹਦੇ ਨਾਲ ਦੀ ਮਸ਼ੀਨ ਆ ਜਿਹੜੀ ਉਹ ਸਾਹਮਣੇ ਖੜੀ ਆ ਆਪਣੀ ਜੀ।
नहीं, वो थोड़ी अलग है जी।
ਇਹ ਕਿਹੜੀ ਚੀਜ਼ ਵਰਤੋਂ ਆਉਂਦੀ ਆ ਜੀ?
सब्जियां और फूलों के बिजाई के लिए।
ਅੱਛਾ, ਸਬਜ਼ੀ ਔਰ ਫੁੱਲਾਂ ਦੀ।
हाँ, वो वाली जो है, जो अपनी बड़ी फसलें हैं, जैसे मक्का के, बाजरा, सोयाबीन, सनफ्लावर, मटर हो गया।
ਉਹ ਆਪਣੀ ਦੂਜੀ ਕਰੌਪ ਵਾਲੀ ਆ ਗਈ। ਹਾਂਜੀ ਹਾਂਜੀ, ਵੱਡੀਆਂ ਫਸਲਾਂ ਦੀ ਮੱਕੀ, ਬਾਜਰੀ ਤੇ ਮਟਰ ਹੋ ਗਿਆ, ਸਰੋਂ ਹੋ ਗਈ ਹੈ ਨਾ ਜੀ।
हाँ जी, हाँ
ਇਹ ਸਬਜ਼ੀਆਂ ਤੇ ਫੁੱਲਾਂ ਲਈ ਹੈ ਸਪੈਸ਼ਲ। ਇਹਦਾ ਪ੍ਰਾਈਸ ਕੀ ਆ ਸਰ?
जी। ये है जी अपने 9 लाख रुपए जी।
9 ਲੱਖ ਰੁਪਏ ਦੀ ਹੈ ਜੀ। ਇਹ ਫਰਟੀਲਾਈਜ਼ਰ ਵੀ ਨਾਲੇ ਪਾਉਂਦੀ ਆ ਨਾ।
हाँ, फर्टिलाइजर वो उसमें भी साथ में ही है
ਇੱਕ ਉਧਰ ਹੋਰ ਦੀ ਮੈਂ ਦੇਖਿਆ ਫਰਟੀਲਾਈਜ਼ਰ ਨਹੀਂ ਪਾਉਂਦੀ, ਇਕੱਲੀ ਆਹੀ ਪਾਉਂਦੀ ਆ।
जी।
ਓਕੇ ਸਰ, 9 ਲੱਖ ਰੁਪਏ ਦੀ ਬਾਈ। ਆਹ ਪ੍ਰੈਸ਼ਰ ਪ੍ਰੂਸ਼ਰ ਵਾਲੇ ਮੀਟਰ ਨੇ ਸਾਰੇ।